ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਸਭ ਨੂੰ ਇਸ ਭਿਆਨਕ ਸਮੇਂ ਤੋਂ ਬਚਣ ਵਾਸਤੇ ਵਾਹਿਗੁਰੂ ਜੀ ਦੇ ਸਿਮਰਨ ਵਿੱਚ ਜੁੜਨਾ ਚਾਹੀਦਾ ਹੈ। ਸਭ ਵਾਹਿਗੁਰੂ ਦਾ ਸਿਮਰਨ ਕਰਿਆ ਕਰੋ, ਮਨ ਨੂੰ ਸ਼ਾਂਤੀ ਮਿਲੇ, ਘਰ ਵਿੱਚ ਬਰਕਤਾਂ ਹੋਣ, ਮੇਲ ਮਿਲਾਪ ਹੋਵੇ, ਗੁੱਸਾ ਦੂਰ ਹੋਵੇ। ਵਾਹਿਗੁਰੂ ਜੀ। ਸੁਣੋ ਸ਼ਬਦ ਤੇ ਆਪਣਾ ਜੀਵਨ ਸਫਲਾ ਕਰੋ ਜੀ। ਸਭ ਸਿਮਰਨ ਕਰਿਆ ਕਰੋ, ਸਤਿਗੁਰ ਆਪੇ ਪਾਰ ਲਗਾਉਂਦੇ। ਸਭ ਸਿਮਰਨ ਕਰਿਆ ਕਰੋ, ਸਤਿਗੁਰ ਆਪੇ ਪਾਰ ਲੰਘਾਉਂਦੇ। ਸਭ ਸਿਮਰਨ ਕਰਿਆ ਕਰੋ, ਵਾਹਿਗੁਰੂ ਆਪੇ ਹੀ ਪਾਰ ਲੰਘਾਉਂਦੇ। ਸਭ ਸਿਮਰਨ ਕਰਿਆ ਕਰੋ, ਵਾਹਿਗੁਰੂ ਆਪੇ ਹੀ ਪਾਰ ਲੰਘਾਉਂਦੇ। ਆਪੇ ਹੀ ਪਾਰ ਲਗਾਉਂਦੇ ਜੀ, ਆਪੇ ਹੀ ਪਾਰ ਲੰਘਾਉਂਦੇ। ਸਤਿਗੁਰ ਆਪੇ ਹੀ ਪਾਰ ਲੰਘਾਉਂਦੇ, ਸਤਿਗੁਰ ਆਪੇ ਹੀ ਪਾਰ ਲੰਘਾਉਂਦੇ। ਸਭ ਸਿਮਰਨ ਕਰਿਆ ਕਰੋ, ਸਤਿਗੁਰ ਆਪੇ ਹੀ ਪਾਰ ਲੰਘਾਉਂਦੇ। ਸਭ ਸਿਮਰਨ ਕਰਿਆ ਕਰੋ, ਵਾਹਿਗੁਰੂ ਆਪੇ ਹੀ ਪਾਰ ਲੰਘਾਉਂਦੇ। ਇੱਛਾ ਪੁਰਖ ਸਰਬ ਸੁਖ ਦਾਤਾ, ਹਰ ਜਾ ਕੇ ਵਸ ਹੈ ਕਾਮ ਦੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ, ਜਪ ਮਨ ਸਤਨਾਮ ਸਦਾ ਸਤਨਾਮ, ਜਪ ਮਨ ਸਤਨਾਮ ਸਦਾ ਸਤਨਾਮ। ਸਦਾ ਸਤਨਾਮ, ਸਦਾ ਸਤਨਾਮ, ਸਦਾ ਸਤਨਾਮ, ਸਦਾ ਸਤਨਾਮ। ਜਪ ਮਨ ਸਤਨਾਮ ਸਦਾ ਸਤਨਾਮ, ਜਪ ਮਨ ਸਤਨਾਮ ਸਦਾ ਸਤਨਾਮ, ਜਪ ਮਨ ਸਤਨਾਮ ਸਦਾ ਸਤਨਾਮ।
ਹਲਤ ਪਲਤ ਹੈ ਮੁਖ ਉਜਲ ਹੋਏ, ਨਿਤ ਧਿਆਈਏ ਹਰ ਪੁਰਖ ਨਿਰੰਜਣਾ। ਜੇ ਸਿਮਰਨ ਪਾਤ ਘਤ ਤਿਨੀ, ਵਡਭਾਗੀ ਹਰ ਜਪਣਾ। ਜਨ ਨਾਨਕ ਕੋ ਇਹ ਮਤ ਦੀਨੀ, ਜਨ ਨਾਨਕ ਕੋ ਇਹ ਮਤ ਦੀਨੀ। ਜਪ ਹਰ ਭਵਜਲ ਤਰਣਾ। ਸਭ ਸਿਮਰਨ ਕਰਿਆ ਕਰੋ, ਸਤਿਗੁਰ ਆਪੇ ਹੀ ਪਾਰ ਲੰਘਾਉਂਦੇ। ਸਭ ਸਿਮਰਨ ਕਰਿਆ ਕਰੋ, ਸਤਿਗੁਰ ਆਪੇ ਹੀ ਪਾਰ ਲੰਘਾਉਂਦੇ। ਸਭ ਸਿਮਰਨ ਕਰਿਆ ਕਰੋ, ਸਤਿਗੁਰ ਆਪੇ ਹੀ ਪਾਰ ਲੰਘਾਉਂਦੇ। ਸਭ ਸਿਮਰਨ ਕਰਿਆ ਕਰੋ, ਸਤਿਗੁਰ ਆਪੇ ਹੀ ਪਾਰ।